कर दिया हक मारिया चु भाई कपाल संधु भाई हर जी भाई पर नागरी भाई है नागरी भाई रंगदीप बहुत वाडा योगदान है उधरों बाली फौजी वालों हजार रुपया तैयार कर ਹੈਲੋ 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 ਹਾਂਜੀ ਦੂਜਾ ਸੈਮੀ ਫਾਈਨਲ ਮੈਚ ਚ ਪਿਆ ਰਿਹਾ ਸਾਡੇ ਹੰਗਰੀ ਪਾਇੰਟ ਵਾਲੇ ਪੀਜਾ 버ਗਰ ਘਵਾਨੀਗੜ ਭਾਈ ਜਸਮਿੰਦਰ ਪੱਟੀ ਭਾਈ ਗੁਰਪਾਲ ਸੰਦੂ ਕਰਾਚੋ ਪਹਿਤੋ ਧੰਨਵਾਦ ਹੈ ਇੱਕ ਵਾਰਸੇ ਕਰਾਚੋ ਦੀ ਟੀਮ ਹੈ ਸ਼ੈਂਟੀਓਰਾਂ ਦੀ ਟੀਮ ਹੈ ਸਾਡੇ ਸਤਿਕਾਰਯੋਗ ਭਾਈ ਸਲਵਿੰਦਰ ਮੋਫਰ ਬਲਜੀਤ ਮਾਨਵਾ ਉਹਨਾਂ ਦੇ ਸੰਗ ਸੱਦੇ ਹੋਏ ਪੱਠੇ ਉਹਨਾਂ ਦੀ ਸਮਾਨਸਰ ਟੀਮ ਹੈ ਤੇ ਨਾਲ ਸੰਧਵਾਲ ਦਲਜੀਤ ਕਮਾਨ ਹੈ ਤੇ ਨਾਲ ਪਰਾਣੇ ਜਿਹੜੇ ਖਿਡਾਰੀ ਐ ਇੱਥੋਂ ਦੇ ਸੋਮਾ ਘਰਾਚੋ ਵਾਲਾ ਪੂਰੀਆ ਘਰਾਚੋ ਵਾਲਾ ਦਰਸ਼ਕ ਪੁੱਸਤੇ ਨੇ ਕਿ ਕੁਲਜੀਤ ਘਰਾਚੋ ਵਾਲਾ ਕਿਉਂ ਨਹੀਂ ਖੇਡਦਾ ਉਨੇ ਕੋਟੇ ਦਾ ਆਪਰੇਸ਼ਨ ਕਰਵਾਇਆ ਹੋਇਆ ਡਾਕਟਰ ਨੇ ਰੈਸਟ ਦੱਸੀ ਹੈ ਥੋੜੇ ਦਿਨਾਂ ਤੱਕ ਉਹ ਬੱਬਰ ਸ਼ੇਰ ਦੇ ਵੀ ਇਹਨਾਂ ਗਰਾਊਂਡਾਂ ਦੇ ਵਿੱਚ ਉਤਰਾਉਣਾ ਹੈ ਉੱਚ ਕੋਟੀ ਦੇ ਆ ਰੇਟਰ ਤੇ ਉੱਚ ਕੋਟੀ ਦੇ ਜਾਫੀ ਉਹ ਸੰਗਵਾ ਖੇਡ ਕਹਾਣੀ ਆ ਉੱਚ ਕੋਟੀ ਦੇ ਰੇਟਰ ਤੇ ਉੱਚ ਕੋਟੀ ਦੇ ਜਾਫੇ ਦੁਨੀਆ ਦੇ ਰਸਤਮ ਅੱਜ ਕਰਾਚੋ ਵਿੱਚ ਆਇਆ ਮੇਰੇ ਲਈਓ ਲੋਕਾਂ ਦਾ ਚਿੱਤ ਖੁਸ਼ ਕਰ ਦਿੱਤਾ ਹੈ ਉਧਰ ਧੰਨਵਾਦ ਆ ਪਾਣੇ ਸਮੇਂ ਦੇ ਵਿੱਚੋਂ ਗੱਲ ਕਰਦੇ ਜਾ ਰਹੇ ਹਾਂ ਜਿਹੜੇ ਖਿਡਾਰੀਆਂ ਦੀ ਕਰਾਚੋ ਦੇ ਪਿੰਡ ਦੇ ਜਿੱਥੇ ਦਰਸ਼ਨ ਦੀ ਗੱਲ ਸੋਮੇ ਤੇ ਭੂਰੀਏ ਦੀ ਗੱਲ ਕਸ਼ਮੀਰੇ ਕਰਾਚੋ ਦੀ ਗੱਲ ਮੰਨੇ ਦੀ ਗੱਲ ਤੇ ਜੋਡੀ ਦੀ ਗੱਲ ਮੇਰੇ ਲਈਓ ਇਹ ਵੀ ਸਮੇਂ ਸਮੇਂ ਦੇ ਨਾਲ ਆ ਪਿੰਡ ਦੇ ਚੋਟੀ ਦੇ 스타 ਹੋਇਆ ਜਿਹਨਾਂ ਦਾ ਧੰਨਵਾਦ ਰਾਉਂਡ ਵੇਲਾ ਕਰ ਦਿਓ ਸਟੇਜ ਵਾਲੇ ਪਾਸੇ ਕਾਚੋਂ ਦੀ ਟੀਮ ਹੈ ਆਹ ਕਹਿੰਦੇ ਕਬੈਨਾਂ ਦਾ ਜੇਤੂ ਤੁਹਾਡੇ ਸਾਹਮਣੇ ਮੰਨਾ ਬੱਲੋ ਦੀ ਧਰਤੀ ਦਾ ਪਹਿਲੀ ਕਬੱਡੀ ਪਾਉਣ ਦੇ ਲਈ ਅੱਕੇ ਬਲਵੰਤਾ ਹੋਇਆ ਪਰਲੇ ਪਾਸੇ ਗਿੰਨੀ ਵਰਗੇ ਖੜਿਆ ਓਏ ਇੱਕ ਪਾਸੇ लवली ਤੇ ਨਾਲ ਮੇਰੇ ਵੀਰੋ ਓ ਟਿੱਪਿਆਣੋ ਸਵਰਨਿਆ ਛੇੜ ਕਹਾਣੀ ਲਓ ਸਾਹਮਣੇ ਦੇਖੋ ਕਮਲ ਟਿੱਪੇ ਵਾਲਾ ਓ ਪਹਿਲੀ ਰੇਡ ਤੇ ਪਹਿਲਾ ਟੌਪ ਦਾ ਯੱਫਾ ਲਾ ਕੇ ਓ ਟੌਪਰ ਯਾਫੀ ਸਰਾ ਕਰਾ ਗਿਆ ਇਧਰ ਧਰਤੀ ਮਨੂੰ ਮੱਥਾ ਟੇਕਾ ਹਰਮਨ ਬੁਲਟ ਬਾਬੇ ਪਰਸੇ ਪੰਡਾਲ ਦਾ ਪੋਤਾ ਬਾਬੁਲ ਇਹ ਖੀਰਾ ਵਾਲਿਆ ਬੋਲਤਾ ਮੇਰੇ ਪੰਜਾਬੀ ਵੀਰੋ ਐਸੇ ਪਿੰਡ ਦਾ ਐਸਰ ਦਾ ਸੰਤੀ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਪਰਲੇ ਪਾਸੇ ਲੱਗ ਰਹੀ ਹੈ ਉਰਲੇ ਪਾਸੇ ਗਿੰਨੀ ਹੈ ਤੇ ਨਾਲ ਟਿੱਬੇ ਵਾਲਾ ਮੇਰੇ ਵੀਰੋ ਚਾਰ ਬੱਕਰ ਖੇਰਾਂ ਦੇ ਵਿੱਚੋ ਮੁਕਾਬਲਾ ਕਿੰਨਾ ਕਿਵੇਂ ਕਿੱਦਾਂ ਦਾ ਹੋਣਾ ਸਮਾਂ ਦੱਸੂਗਾ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਇੱਕ ਪਾਸੇ ਸੰਤੀ ਦੇ ਦੂਜੇ ਪਾਸੇ ਟਿੱਬੇ ਵਾਲਾ ਉਹ ਖੜਕਾ ਵਰਗਾ ਕਬੱਡੀ ਦਾ ਤੇ ਨੰਬਰ ਆ ਰੇਡਰ ਦੇ ਕਦ ਦੇ ਵਿੱਚ ਹੈ ਆ ਦੂਜੀ ਮੌrti ਮੇਰੇ ਵੀਰੋ ਪਹੁੰਚ ਗਿਆ ਜਲੇ ਦੂਰੇ ਬਾਹਰ ਹੋ ਗੋ

ਫੋਨ ਚੱਕ ਲੈ ਤੇਰੇ ਲਾਲ ਕਰੇ ਥੋੜੀ ਬਸ ਤੇ ਮੈਂ ਇੰਤਜ਼ਾਰ ਤੁਹਾਡੇ ਨਾਲ ਕਰ ਰਿਹਾ ਲੜਾਈ ਕਰ ਰਿਹਾ ਐਡਾ ਨਹੀਂ ਕਰਦਾ ਰੋਜ਼ ਅੱਜ ਪਹਿਲੀ ਵਾਰ ਆਪਾਂ ਥੋੜਾ ਮੈਚ ਖੇਡਣਾ ਹੈ ਸਾਡੀ ਹੈਲੋ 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 ਬਈ ਬੇਜਮ ਦੀ ਪਲੇਰਾਂ ਨੂੰ ਹੱਥ ਵੱਲ ਕੇ ਝੇੜੀਆਂ ਦੂਜਿਆਂ ਨਾਲ ਕਰਿਓ ਬੰਦ ਕਰ ਦਿਓ ਜਾ ਬਾਰੇ ਕਰ ਦੇ ਭਾਈ ਸਾਨੂੰ ਇੱਕ ਵਾਰੀ ਬੇਜ ਤੇ ਹੱਥ ਵੱਲ ਕਰੋ ਇੱਕ ਬੇਜ ਤੇ ਹੱਥ ਵੱਲ ਕੇ ਯਾਰਾਂ ਬਈ ਪਤਾ ਕੀ ਆ ਪਤਾ ਕੀ ਆ ਮੈਚ ਖੇਡਣ ਦਾ ਬਈ ਤੂੰ ਪਲੇਅਰ ਹੋ ਯਾਰ ਇਹ ਕੀ ਗੱਲ ਬਣੀ ਪਿਆਰ ਨਾਲ ਯਾਰ ਰੌਲਾ ਨਹੀਂ ਪਾਣਾ ਬੇਨਤੀ ਹੈ ਪਿਆਰ ਨਾਲ ਪਿਆਰ ਨਾਲ ਜੱਗੂ ਪਿਆਰ ਨਾਲ ਪਿਆਰ ਨਾਲ ਬੁੱਲਟ ਪਿਆਰ ਨਾਲ ਹੈਲੋ ਬਾਈ ਉਹ ਲਾਲਕਲੇ ਕਰ ਦੋ ਮਾਰ ਦੋ ਬਈ ਯਾਰ ਹੈ ਖੜਿਆਰੀ ਖੇਡਦੇ ਐ ਥੋੜੀ ਗੁੱਟਾਂ ਮਾਰ ਦੋ ਨੇ ਯਾਰ ਆਹ ਗਰਾਊਂਡ ਦਾ ਮੈਕੰਦ ਕਰ ਤੋ ਜੀ ਕੋਈ ਗੱਲੇ ਨਹੀਂ ਜਿਹੜੇ ਬਾਹਰੋਂ ਮੈਕੰਦ ਬੰਦ ਕਰੋ ਯਾਰ ਖਿਡਾਰੀ ਖੇਡਦੇ ਬਾਹਰੋਂ ਮੈਕੰਦ ਕਰ ਦਿਓ ਸਭ ਤੋਂ ਜਰੂਰ ਤੁਸੀਂ ਠੀਕ ਹੈ ਪਤਾ ਕੁੱਕਾਂ ਥੋੜੀ ਮਾਰਨ ਦੀ ਜਰੇ ਉਹ ਬਾਈ ਪਤਾ ਗੱਲ ਕੀ ਆ ਬਾਬੇ ਦਾ ਟੂਰਨਾਮੈਂਟ ਆਏ ਨਾ ਕਰੋ ਮੈਂ ਇੱਕ ਛੁੱਪ ਮਾਰਦਾ ਚਲੋ ਖੜੋ ਖਿਡਾਰੀ ਵੀਰੋ ਖੜੋ ਚਲੋ ਕਬੱਡਾ ਖਿਡਾਰੀ ਨੂੰ ਬਲਾਕਰਾਂ ਬੇਨਤੀ ਹੈ ਆ ਬੇਨਤੀ ਹੈ ਪਲੇਅਰਾਂ ਨੂੰ ਲੜਨਾ ਜਰਾ ਕਬੱਡੀ ਨੂੰ ਕਿਉਂ ਖਰਾਬ ਕਰਦੇ ਹੋ ਗਰਾਊਂਡ ਮੇਲਾ ਗਰਾਊਂਡ ਮੇਲਾ ਹੋ ਗਿਆ ਥੋੜਾ ਆਪਾਂ ਮੈਚ ਕਰਵਾਈਏ ਜੀ ਜਿਨ੍ਹਾਂ ਦਾ ਕੋਈ ਕੰਮ ਨਹੀਂ ਆ ਬਾਹਰ ਚਲੇ ਜਾਓ ਤਾਰੂ ਦਰਸ਼ਕ ਬਿੰਦਰભાઈ ਜਿਨ੍ਹਾਂ ਦਾ ਕੋਈ ਕੰਮ ਨਹੀਂ ਆ ਜੀ ਪਲੀਜ਼ ਉਹਨਾਂ ਨੂੰ ਆਪਾਂ ਬਾਹਰ ਕਰ ਲਈਏ ਬੜੀ ਮਿਹਰਬਾਨੀ ਸੈੱਟ ਦੇ ਉੱਤੇ ਤੂ ਤੌਰੀ ਇਹ ਸਾਰੇ ਧਿਆਨ ਦੇਣਗੇ ਪਰ ਮੈਚ ਸ਼ੁਰੂ ਹੋ ਗਿਆ ਹੈ। ਹਲੋ ਮਨਨ ਬੱਲਵਾਲ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਧਦਾ ਹੋਇਆ ਤੇ ਦੂਜੇ ਪਾਸੇ ਦੇਖਾਂਗੇ ਚਾਰ ਨੰਬਰ ਖੇਰਾਂ ਦੇ ਵਿੱਚੋਂ ਮੁਕਾਬਲਾ ਉਹ ਕਿਹਦੇ ਨਾਲ ਕਿਵੇਂ ਕਿਵੇਂ ਦਾ ਹੋਣਾ ਹੈ। ਇੱਕ ਪਾਸੇ ਲੱਗਦੀ ਹੈ ਮਹਿਮਦ ਬੋਲਜਾ ਕਰਦਾ ਹੋਇਆ ਟਰਾਈ। ਉਹ ਬੁੱਟ ਦੀ ਕਬੱਡੀ ਉਹ ਸਵਰਨਾਇੀ ਖੇਡ ਕਹਾਣੀ। ਟੱਕਰ, ਰੇਡ ਤੀਤੀ ਲੜੀ ਜਾਂਦਾ ਹੈ। ਉਹਦੇ ਹਿਸਾਬ ਨਾਲ ਰੇਡ ਪਾਉਂਦੀ ਆ ਬੋਲ ਦੇਖੀ ਕਿਤੇ ਨੰਬਰ ਖਰਾਬ ਹੋ ਜੇ ਨਾ ਜਾਣਾ। ਆ ਪਿੰਡਾ ਸੱਜਣਪਾਲ ਦੀ ਧਰਤੀ ਦਾ ਮੇਰੇ ਮਿੱਤਰੋ। ਰੇਡ ਪਾਉਣ ਦੇ ਲਈ ਖੇਡ ਦਾ ਅੰਤ ਵੱਧਦਾ ਹੋਇਆ। ਔਰ ਚੌਥੀ ਜਫੀਤੋ ਇੱਕ ਮਾਈ ਲੈਂਡ ਵੀਰਪੁਰੀਆ ਹਾਈਲੈਂਡ ਪਟਾਲਾ ਤੇ ਸੋਪਾ ਘਾਟੋ ਬਾਈਲੈਂਡ ਕੀਤੇ ਲੋ ਹਮੇਸ਼ੀ ਹਰਦਾ ਉਹਨਾਂ ਵੱਲੋਂ ਆਓ ਦਾਗਲਾ ਸਰਤ ਬੰਨੇ ਬੰਨੇ ਹੋ ਗਈ ਮਿੱਤਰੋ ਇੱਕ ਪਾਸੇ ਫਿਲਟਾ ਕੇ ਦੂਜੇ ਪਾਸੇ ਉਹ ਵੀਰਪੁਰੀਆ ਹਰਕਾ ਦਾ ਕਬੱਡੀ ਦਾ ਅੱਜ ਬੋਲ ਤੇ ਟੱਕੇ ਜਾਣ ਹੋਗੇ ਓ ਸੋਟਿਆ ਖੇਡ ਕਹਾਣੀ ਗਾਹ ਸੱਤੜਪੁਰੀਆ ਪਿੰਡਾ ਫੜ ਲਿਆ ਦੇ ਵਿੱਚੋਂ ਇੱਕ ਬੰਦੇ ਆ ਪਿੰਡਾ ਫੜ ਲਿਆ ਆ ਸੰਤੀਆ ਕਰਾਚੋ ਪਿੰਡ ਵਾਲਾ ਐਸੇ ਪਿੰਡਾ ऐसे इलाके ਦਾ ਉਹ ਕਿ ਨਿਊਜ਼ੀਲੈਂਡ ਤੱਕ ਧੁੰਮਾ ਆ ਗੱਬਰੂ ਦੀ ਬਰੇ ਮਿੱਤਰੋ ਇਹ ਐ 37 ਸਰਦਾਰ ਮੇਜਰ ਸਿੰਘ ਦਾ ਪੁੱਤ ਕਬੱਡੀ ਮੈਦਾਨੀ ਵਧਿਆ ਹੋਇਆ ਹੈ ਸੋਮੇ ਵੱਲੋਂ 500 ਰੁਪਏ ਅਜਕਮ ਨੂੰ ਖਰਾਦੋ ਜੀ ਉਹ ਦੂਜੇ ਪਾਸੇ ਸੰਤਿ ਕਰਾਚੋਂ ਵਾਲਾ ਸੋਮੇ ਦਾ ਵੀ ਜਾਨ ਬਰਾਬਰੀ ਟੀਮ ਦਾ ਜੋੜਦਾ ਹੋਇਆ ਆ ਤਲਵਾ ਮੋਟੇ ਮੇਰੇ ਵਿਰੋਕ ਕਬੱਡੀ ਫਾਉਂਡ ਦੇ ਲਈ ਇੱਕ ਪਾਸੇ ਸਿਰਪੁਰਿਆ ਪਰ ਦੂਜੇ ਪਾਸੇ ਜੱਗੂ ਹੋ ਬੱਲੇ ਬੱਲੇ ਹੋ ਗਈ ਮਿੱਤਰੋ ਆ ਇੱਕ ਵਾਂ ਮੀਰਪੁਰਿਆ ਇੱਕ ਪਾਸੇ ਬੁਲਟ ਨੰਬਰਾਂ ਵਾਲੀ ਟੀਮ ਦਾ ਜੋੜਦਾ ਹੋਇਆ ਆ ਆ ਆ ਕਮਾਲ ਹੋ ਗਈ ਆ ਆ ਕਮਾਲ ਹੋ ਸਿਰਾਂ ਹੋ ਗਿਆ ਸੜਾ ਹੋ ਗਿਆ ਕਿ ਘਮੜ ਘਮਾਉਣ ਨੂੰ ਤਾਂ ਥਾਰ ਰੱਖੀ ਹੈ ਪੁਲਟ ਤੇ ਰੱਖਿਆ ਨੰਬਰ ਲੈਣ ਨੂੰ ਬਾਬਾ ਹਰਜਨਰ ਪ੍ਰਕਾਸ਼ ਦੀ ਸੁਭਾ ਸਾਹਿਬ ਗਰਾਊਂਡ ਤੋਂ ਖੁਦ ਆਇਆ ਧੰਨਵਾਦ ਹੈ ਲੋ ਸਾਹਮਣੇ ਮੰਨਾ ਬੱਲਨੌਦੀ ਧਰਤੀ ਦਾ ਮੇਰੇ ਮਿੱਤਰੋ ਵੱਡਾ ਮਲ ਖੇਡ ਕਬੱਡੀ ਦਾ ਨੰਬਰ ਦਾ ਸ਼ਾਨਦਾਰ ਵੱਡਾ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ ਔਰ ਅਗਲੀ ਰੇਡ ਬਾਕੇ ਦਸੇਮ ਸਿੰਘ ਪਡਾਲ ਦਾ ਪੋਤਾ ਵਾਲਿਆ ਪੁਲਟ ਫੇਰ ਆ ਗਿਆ ਗਿਆ ਵਾਲਿਆ ਫੇਰ ਆ ਗਿਆ ਇੱਕ ਪਾਸੇ ਚੱਟੂ ਹਾਕਮੜਿਆ ਤੇ ਦੂਜੇ ਪਾਸੇ ਇੱਕ ਅਮੀਰਪੁਰਿਆ ਤੇ ਨਾਲ ਚਾਰ ਵਰਗੇ ਚਾਰ ਤੋਂ ਸ਼ੇਰਾਂ ਦੇ ਵਿੱਚੋਂ ਆ ਇੱਕ ਪਾਸੇ ਅਮੀਰਪੁਰਿਆ ਇੱਕ ਵਾਰ ਤੇ ਦੂਜੇ ਪਾਸੇ ਬੁਲਟ ਉਹ ਖਰਖੋ ਗੁੱਤ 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 ਆ ਫੇਰ ਆਖ ਅੱਜ ਪਹਿਲੀ ਨਾਰਖਾ ਦੇਖਿਆ ਅੱਜ ਪਹਿਲੀ ਵਾਰੀ ਹੈਦਾ ਹਰਖਾ ਦੇਖਿਆ ਓ ਸੰਧੂਆ ਖੇਡ ਕਹਾਣੀ ਮੈਂ ਤਾਂ ਫੁੱਲ ਤੇ ਤਾਂ ਦੀ ਕਹਦਾ ਭਾਜੀ ਮੈਂ ਤੇ ਕਹੀ ਕੁਤਰੀ ਮੈਂ ਤੇ ਭਾਜੀ ਕਹੀ ਕੁਤਰੀ ਨਾਲ ਸਾਹਮਣੇ ਰੇਡ ਇਸਨੇ ਸੈਂਟੀ ਆਕਰੱਚੋ ਬੜਾ ਖੇਡ ਮਦਦ ਪਾ ਰਿਹਾ ਕਮਲ ਟਿੱਪੇ ਵਾਲਾ ਔਰ ਦੂਸਰੇ ਬੰਦੇ ਆ ਜਿੰਨੀ ਮਹਮਦਬਾਲ ਦੀ ਧਰਤੀ ਦਾ ਮੇਰੇ ਮਿੱਤਰੋ ਨਾਲ ਟੱਕੜਾ ਯਾਹਾਂ ਐਨ ਸਿਰਾਂ ਲਾ ਗਿਆ ਇਹ ਗਿੰਨੀਆ ਮਹਮਦਬਾਲੀਆ ਮੇਰੇ ਮਿੱਤਰੋ ਆਪਣੇ ਜਿੱਦੀ ਮਿਹਨਤ ਵਾਲਿਆ ਪਰ ਰੀਪਲੇ ਦੀ ਮੰਗ ਹੋਈ ਐ ਆ ਨੰਬਰ ਜਿਹੜਾ ਰੀਪਲੇ ਚਲੋ ਇਹ ਨਗਰੂ ਆਪਾ ਕਬੱਡੀ ਕੰਦਾ ਸੱਜਣ ਵਾਲਿਆ ਕਬੱਡੀ ਪਾਉਣ ਦੇ ਲਈ ਅੱਗੇ ਵੱਧਦਾ ਹੋਇਆ ਹੱਥ ਮਾਰਿਆ ਪਿੰਡਾ ਕੋਡਾ ਵੇਖਦਾ ਕਿਦਾਂ ਲ ਕਰਨ ਵਰਕੇ ਲੱਗੇ ਹੋਇਆ ਔਰ ਇੱਕ ਵਰਕੇ ਲੱਗੇ ਹੋਇਆ ਚਾਰ ਬੁੱਧਰ ਖੇਤਰ ਵਿੱਚੋਂ ਮੁਕਾਬਲਾ ਕਿਦਣਾ ਕਿਵੇਂ ਕਿਦਾਂ ਦਾ ਹੋਣਾ ਸੱਜਣ ਖੇਲ ਲਓ ਜੱਜੂ ਆਦੂ ਸਭ ਨੇ ਪਿੰਡਾ ਸੱਜਣ ਵਾਲਿਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ ਉਹ ਦੁਨੀਆ ਇਸ਼ਾਰੇ ਲੱਗੋ ਬੱਲ ਕਰਦੀ ਕਿ ਮਿੱਤਰਾਂ ਦੇ ਕੱਪ ਤੇ ਉਹੀ ਹੋਣੀ ਆ ਉਹ ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ ਇਹ ਆ ਟਿੱਬਿਆਂ ਦਾ ਪੁੱਤ ਹੱਕ ਬੜੀਆ ਜੱਗੂ ਅਰਦੂਸਵਾਲੇ ਮੁੰਡਾ ਬੱਲੇ ਦੀ ਧਰਤੀ ਦਾ ਫੇਰ ਕਬੱਡੀ ਪਾ ਰਿਹਾ ਸੱਧੂਆ ਸਾਡੇ ਮੁੰਡਾ ਬੱਲੇ ਦੀ ਧਰਤੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਧਦਾ ਹੋਇਆ ਚਾਰਾਂ ਦੇ ਵਿੱਚੋਂ ਮੁਕਾਬਲਾ ਟਿੱਬੇ ਵਾਲੇ ਨਾਲ ਹੋਣਾ ਆਹ ਬਾਲ ਰੋਇਆ ਲਵਲੀਆ ਇੱਕ ਪਾਸੇ ਮੱਨਾ ਓਏ ਮੇਰੇ ਵੀਰੋ ਬੁੱਲਟ ਫੇਰ ਆ ਗਿਆ

ਚਾਰ ਜਾਫੀ ਤਿਆਰ ਆ ਘਾਟੋ ਵਾਲਾ ਸੰਤੀ ਔਰ ਦੂਸਰੇ ਪਾਸੇ ਕਮਲ ਟਿੱਬੇ ਵਾਲਾ ਦੇਖੋ ਇੱਥੇ ਰੱਖੋ ਇਹਦਾ ਬਣਾ ਇਹ ਇੱਥੇ ਰੱਖੋ ਉਹ ਵੱਡੇ ਬੱਲੇ ਹੋ ਗਏ ਮਿੱਤੋ ਇੱਕ ਪਾਸੇ ਸੰਤੀ ਆ ਤੇ ਦੂਜੇ ਪਾਸੇ ਟਿੱਬੇ ਵਾਲਾ ਕਮਲ ਹੰਦੇ ਦੂਰ ਸਮਾਪਿਤਦਾ ਹੋਇਆ ਉਹ ਮੁਕਾਬਲਾ ਉਹ ਮੁਕਾਬਲਾ ਇਹ ਆ ਇਹ ਆ ਇੱਥੇ ਰੱਖੋ ਖੇਡ ਕਹਾਣੀ ਸੁਣਨੀਆਂ ਓਏ ਆ ਗਿਆ ਘਾਟੋ ਦੇ ਮੇਲੇ ਦੁਨੀਆ ਦਾ ਚਿੱਤ ਖੁਸ਼ ਹੋ ਗਿਆ ਆਪਾਂ ਨੇ ਕਬੱਡੀ ਦੇਖੀ ਹੈ ਪਿਆਰ ਨਾਲ ਦੇਖੀ ਹੈ ਜੱਫੇ ਲੱਗਦੇ ਆ ਰੇਟਾ ਪੈਂਦੀਆਂ ਦੇਖੋ ਪੁਆਇੰਟਸ ਨੇ ਫੇਰ ਹਮਲ ਬੁਲਟ ਖੀਰਾ ਮਾਲ ਦੀ ਧਰਤੀ ਦਾ ਇੱਥੇ ਇੱਥੇ ਭਾਈ ਵਾਹ ਇੱਥੇ ਇੱਥੇ ਆਹ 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 ਓਏ ਬਾਹ ਓਏ ਗੱਬਰੂਆ ਇੱਕ ਵਾਰ ਸੇ ਮੰਨਾ ਬੱਲ ਮੌਲਾ ਸੁਵੰਨਾ ਖੇਡ ਕਹਾਣੀ ਓ ਬੱਲਾ ਵਾਲਾ ਮੰਨਾ ਦੇ ਵੀ ਇਸ ਸਮੇਂ ਰੇਡ ਪੌਂਦਰੀ ਖੇਡ ਮੈਦਾਨ ਚ ਦੀਪੇ ਦਾ ਵੀਰ ਵਧਿਆ ਹੋਇਆ ਚਾਰ ਜਾਫੀਆਂ ਤੋਂ ਫਿਰ ਦੇਖਾਂਗੇ ਆ ਟੱਬੇ ਵਾਲਾ ਕਮਲ ਔਰ ਦੂਸਰਾ ਸਰੀ ਇਸ ਸਮੇਂ ਗਿੰਨੀ ਤੇ ਨੰਬਰ ਇਸ ਸਮੇਂ ਮੰਨਾ ਬੱਲਾਂ ਵਾਲਾ ਆਪਣੀ ਟੀਮ ਦੇ ਬਾਅਦ ਤੇ ਜੋੜਦਾ ਹੋਇਆ ਔਰ ਅਗਲੀ ਰੇਡ ਪੌਂਡਰੀ ਪਿੰਡਾ ਸੱਜਣਵਾਲੀ ਹੈ ਸੰਦੂਆ ਕੈਂਟਪਿਆਂ ਦੇ ਬਰਤਲੂ ਉਹ ਕਿੰਦੇ ਪਿੰਡਾ ਸੱਜਣਵਾਲੀਆ ਕਬੱਡੀ ਪਾਉਣ ਦੇ ਲਈ ਅੱਕੇ ਪਰ ਵੱਧਾ ਹੋਇਆ ਜੱਗਵਾ ਛੇੜੋ ਮੁੰਡੇ ਨੂੰ ਇੱਕ ਪਾਸੇ ਕਲਾ ਮੀਰਪੁਰੀਆ ਤੇ ਦੂਜੇ ਪਾਸੇ ਪਿੰਡਾ ਸੱਜਣਵਾਲੀਆ ਉਹ ਖੜਕਾ ਦੜਕਾ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਉਹ ਜੱਫਾ ਉੱਧਰ ਤੇ ਜੱਫਾ ਇੱਧਰ ਜੱਫਾ ਉੱਧਰ ਤੇ ਜੱਫਾ ਇੱਧਰ ਉਹ ਨਜ਼ਾਰਾ ਜਾਂਦਾ ਦਰਸ਼ਕ ਬੱਜੀਦਾ ਮੰਨੇ ਦੀ ਰੇਡ ਤੇ ਇੰਦਰ ਸੰਗਤ ਕਰਾ ਚੋਰੀ ਲੈ ਵੀ ਖੁਸ਼ ਹੋ ਇੱਕ ਵਾਰ ਫੇਰ ਦੱਸੋ ਜਰਾ ਆਹ ਚਿੱਤ ਖੁਸ਼ ਹੋ ਗਿਆ ਸੰਧੂਆ ਬਦਿਆ ਫਿਰ ਫਨੇ ਕਾੜੇ ਕਰਤੇ ਸਾਰੇ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵੱਲਦਾ ਹੋਇਆ ਹਾਕਮ ਬੜਕਾ ਇੱਕ ਪਾਸੇ ਬੁਲਟ ਉਹ ਦੂਜੇ ਪਾਸੇ ਜੱਗੂ ਇੱਕ ਪਾਸੇ ਬੱਜੂ ਇਹ ਆ ਇਹ ਆ ਇਹ ਆ ਇਹ ਆ ਇਹ ਇੱਥੇ ਰੱਖ ਓਏ ਇੱਥੇ ਰੱਖ ਓਏ ਖੇਡ ਘਾੜੀ ਸਵਰਨਿਆ ਆਹ ਲੋਕਾਂ ਦੀ ਫਰਖਾ ਐਦਾਂ ਨਾ ਕਰੋ ਪਿਆਰ ਨਾਲ ਫੜਾਦਾ ਕਰੋ ਭਰਾ ਬਣ ਕੇ ਮਾਇਆ ਇਹ ਸਭੇ ਦਾ ਹੀ ਚੱਕਰਾ ਹੈ ਸਭ ਇਹਦਾ ਹੀ ਚੱਕਰਾ ਇਹਦਾ ਸਤਕਾਰ ਇਹਦੀ ਕਦਰ ਇਹਦੀ ਇੱਜ਼ਤ ਕਰੀਏ ਆਪਾਂ ਫਰਾਂਡਿਆ ਕਰੀ ਬੜੀ ਮਿਹਰਬਾਨੀ ਲਓ ਮੈਚ ਪੂਰਾ ਟੌਪ ਦਾ ਦੂਜਾ ਸੈਮੀਫਾਈਨਲ ਮੈਚ ਘਾਤੋ ਦੇ ਕੱਪ ਦਾ ਬਾਬਾ ਜੀ ਖੁਦ ਖੜਿਆ ਰੱਜੇ ਦਾ ਕੌਰੀ ਦਾ ਆਹ ਟਾਰੂ ਦਾ ਸਾਰੇ ਟਿਕੂ ਪਰ ਆਉਣਾ ਦਾ ਧੰਨਵਾਦ ਹੈ ਕਰਤ ਕੈਨੇਡਾ ਤੇ ਜਗਨ ਦੇ ਦਾ ਧੰਨਵਾਦ 37 ਕਰਾਚੋ ਵਾਲਾ ਕਬੱਡੀ ਪਾਉਣ ਦੇ ਲਈ ਫੇਰ ਇੱਕ ਮੌਕਾਤਾ ਹੋਇਆ ਉਹ ਵੇਖਾਂਗੇ ਟੱਪੇ ਵਾਲਾ ਇੱਕ ਪਾਸੇ ਆ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਪਰ ਨੰਬਰ 37 ਦਾ ਕਰਾਚੋ ਵਾਲੇ ਦਾ ਹਾਂਜੀ ਬੋਲਟ ਫੇਰ ਆ ਗਿਆ ਜੱਗੂਆ ਬੋਲਟ ਫੇਰ ਆ ਗਿਆ ਫੋਲਟ ਵਾਲਾ ਨੰਬਰ ਜਿਹੜਾ ਰੈਫਰੀ ਦਸਤਿਹਰ ਹੈ ਉਹੀ ਆ ਜਾਫੀਆਂ ਦਾ ਨੰਬਰ ਲੋਡ ਕਰਦੇ ਹਾਂ ਸੰਧੂਆ ਉਹ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੁਖਰੇ ਖੇਰਾਂ ਦੇ ਵਿੱਚੋਂ ਇੱਕ ਪਾਸੇ ਗੰਦੀਰਪੁਰਿਆ ਤੇ ਦੂਜੇ ਪਾਸੇ ਧੁਖ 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 ਇਹ ਆ ਇਹ ਆ ਇੰਨਾ ਹਰਖਿਆ ਪਹਿਲੀ ਵਾਰ ਵੇਖਿਆ ਓ ਸੰਧੂਆ ਇੰਨਾ ਹਰਖਿਆ ਪਹਿਲੀ ਵਾਰ ਪਹਿਲੀ ਵਾਰ ਵੇਖਿਆ ਜਿੱਕਰਾ ਤੁਜਾ ਜੱਜ ਸੰਗਰੂਰ ਤੇ ਹਰਖਿਆ ਵੇਖਿਆ ਲਓ ਸਾਹਮਣੇ ਦੇਖੋ ਆ ਕੰਬਾਈਨਾਂ ਦਾ ਯੇਤੂ ਮੰਨਾ ਪੱਲਾ ਵਾਲਾ ਮੰਨਾ ਬਰੀਕਾ ਵਾਲਾ ਆ ਮੰਨਾ ਕੈਲੀਫੋਰਨੀਆ ਵਾਲਾ ਉਹ ਭੱਜਿਆ ਆਉਂਦਾ ਹੈ ਭੱਜਿਆ ਆਉਂਦਾ ਸਾਹਮਣੇ ਰੇਡ ਤੇ ਛੋਟੇ ਜੋਤੇ ਨੂੰ ਭੇਜਦਾ ਛੋਟਾ ਜੋਤਾ ਇਹ ਮੁੰਡਾ ਨਮਾਤਰ ਕੀਤਾ ਉਹ ਮੇਰੇ ਵੀਰੋ ਇੱਕ ਪਾਸੇ ਛੋਟਾ ਜੋਤਾ ਤੇ ਦੂਜੇ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ ਹੱਕ ਬਣ ਕੇ ਜੱਗੂ ਨੇ ਬਾਉਂਡਰੋ ਪਾਰ ਕਰਕੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਚੱਲੋ ਜਵਾਨਾ ਪਾਕ ਪੜੀ ਸੂਬਾ ਸੂਬਾ ਫੂਟ ਹੌਸਲੋ ਸਿੰਘ ਨੂੰ 500 ਅੱবিਆ ਫੜਦਾ ਗੋਲ ਹਾਂਜੀ ਨੰਬਰ ਜਾਫੀ ਆਂਦਾ ਨੰਬਰ ਕਰਾਚੋਂ ਦਾ ਇਕਲੀ ਰੇਡ 37 ਪੌਂਡ ਦੇ ਲਈ ਫੇਰ ਪਤਾ ਪਿੱਛੇ ਹੋ ਜਾ ਬਈ ਸਾਰੇ ਸਾਰੇ ਪਿੱਛੇ ਹੋ ਜਾ ਬਾਲੀ ਫੌਜੀ ਸਾਡਾ ਅਤਰਾਜ ਪੂਰਾ ਜੋਰ ਮਾਰ ਰਿਹਾ ਹੈ ਛੋਪਾ ਕਰਾਚੋਂ ਦਾ ਸਾਹਮਣੇ ਤਕਾਂਗੇ ਤੇ ਬੱਲੇ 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 ਆ 37 ਹੈ ਪਰ ਦੂਜੇ ਪਾਸੇ ਲੰਬੀ ਹੈ ਉਹ ਟੁਗ ਟੁਗ ਫੇਰ ਆ ਗਿਆ ਹਾਕੰਬਾਲੀਏ ਟੁੱਕ ਟੁੱਕ ਫੇਰ ਆ ਗਿਆ ਇੱਕਮ ਮੀਰਪੁਰੀਏ ਉਹ ਟੁੱਕ ਟੁੱਕ ਫੇਰ ਆ ਗਿਆ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਆ ਤੇ ਆ ਤੇ ਆ ਤੇ ਇੱਥੇ ਏ ਕਾਵਾਤਾ ਓਏ ਕਾਵਾਤਾ ਉਸਰਿਆ ਹਾਂ ਇੱਕ ਰਾਚੂ ਦਾ ਮੇਲਾ ਬਾਬਾ ਫਕੀਰੀਆ ਦਾ ਜਿਹੜਾ ਮੇਲਾ ਚੱਲਦਾ ਹੈ ਬਾਬਾ ਹਰਜਿੰਦਰ ਪ੍ਰਕਾਸ਼ ਜੀ ਖੜੇ ਆ ਮੰਨਾ ਬੱਲ ਦਾ ਬਾਲ ਆ ਦਾਬੀਆ ਇਸ ਅਮਰੀਕਨ ਤੋਂ ਆਇਆ ਹੋਇਆ ਹੈ ਰੇਡ ਪਈ ਹੋਈ ਹੈ ਘਾਟੋਂ ਦੀ ਧਰਤੀ ਚਾਰ ਜਫੀ ਤਿਆਰ ਦੇਖੋ ਕੀ ਇਸ਼ਾਰਾ ਹੈ ਕੀ ਇਸ਼ਾਰਾ ਹੈ ਨੰਬਰ ਰੇਡਰ ਦਾ ਨੰਬਰ ਰੇਡਰ ਦਾ ਨੰਬਰ ਰੇਡਰ ਦਾ 23 ਪੰਨਵਾ ਦੀ ਧਰਤੀ ਕੋਈ ਰੀਤ ਸਰਪੰਚ ਦਲਜੀਤ ਕਮਾਨ ਉਹਨਾਂ ਵੱਲੋਂ ਸੱਜੇ ਤੇ ਐਂ ਖੱਡਾ ਖੜਕੂ ਤੇ 22 ਤਰੀਕਾ ਕਲੌਦੀ ਵੀ ਪੁੱਜਾਂਗੇ ਕਲੌਦੀ ਵੀ ਐਂ ਖੱਡਾ ਖੜਕੂ ਪੰਨਵਾ ਚਾਰ ਟੀਮਾਂ ਖੇਡਣਗੀਆਂ ਮਾਧਾ ਮਾਲਵਾ ਦੁਆਬਾ ਤੇ ਹਰਿਆਣਾ ਤੇ ਫੇਰ ਫਿਰ ਵੀਰੋ ਪੰਨਵਾ ਫਿਰ ਉਸ ਤੋਂ ਬਾਅਦ ਕਲੌਦੀ ਦੀ ਧਰਤੀ ਤੇ ਹਾਜ਼ਰੀ ਲਵਾਵਾਂਗੇ ਦੋਨੋਂ ਕੱਪ ਵੱਡੇ ਆਓ ਸਵਰਨਿਆ ਦੋਨੋਂ ਕੱਪ ਵੱਡੇ ਆ ਉਧਰ ਕਮਾਨਾ ਵਾਲਾ ਅਮਰੀਕਾ ਵੱਡੀ ਮੁਬਾਰਕਬਾਦ ਹੈ ਭਰਾਮਾਂ ਦੀ ਧਰਤੀ ਹੈ ਜਿਹੜਾ ਪਟਿਆਲਾ ਬਸਾਖੀ ਦੇ ਮੇਲੇ ਤੇ ਵੱਡਾ ਕੱਪ ਹੁੰਦਾ ਉਸ ਦਿਲੇ ਤੇ ਜਿੰਦਰਬਰ ਕਸਪੇਲ ਵੱਲੋਂ ਭਰਾ ਨੂੰ ਸੋਨੇ ਦਾ ਕੰਠਾ ਪਾਇਆ ਜਾਣਾ ਹੈ ਕਮਾਣਾ ਵਾਲਿਆ ਮੁਬਾਰਕਬਾਦ ਹੈ ਨਾਲ ਪ੍ਰੋਫੈਸਰ ਸਾਡਾ ਸੇਵਕ ਸ਼ੇਰਗੜ ਇੰਟਰਨੈਸ਼ਨਲ ਬਲਾਰਿਆਂ ਦਾ ਸਾਰਿਆਂ ਦਾ ਸਾਡੇ ਵੱਲੋਂ ਸਤਿਕਾਰ ਬਹੁਤ-ਬਹੁਤ ਧੰਨਵਾਦ ਮਾਂ ਬੋਲੀ ਪੰਜਾਬੀ ਦਾ ਮਾਣ ਦੇ ਬਾਰੇ ਫਾਈਨਲ ਦੀ ਗੱਲ ਕਰ ਰਹੇਗੇ ਉਹ ਤਿਆਰ ਰਹਿਣਗੇ ਫਾਈਨਲ ਦੇ ਲਈ ਆ ਵੀ ਗੱਭਰੂ ਮੈਚ ਸ਼ੁਰੂ ਕਰੀਏ ਆ ਰੌਲਾ ਨਹੀਂ ਪਾਉਣਾ ਆਜੋ ਆਪਾਂ ਹੋਟ ਲੈ ਸਕਦੇ ਹਾਂ ਦਾ ਡਿਸੀਜਨ ਪਹਿਲਾਂ ਵੀ ਦਿੱਤਾ ਹੈ ਹੁਣ ਵੀ ਆ ਜਾਣਾ ਹੈ ਲਓ ਰੇਡ ਸਾਹਮਣੇ ਜਾਜੋ ਬੋਲਟ ਕਹਿੰਦਾ ਹੈ ਸਾਹਮਣੇ ਜਾਜੋ ਇੱਕਮ ਜੱਗੂ ਕੋਈ ਗੱਲੀ ਪਿਆਰ ਖੇਡ ਕਬੱਡੀ ਹੈ ਰੋਜ਼ ਦਾ ਕੰਮ ਹੈ ਕਰਨ ਦਾ ਕੰਮ ਹੈ ਉਹ ਗੋਲੀਆਂ ਫਸਾ ਦੇ ਬੋਲਟ ਦੇ ਉਹ ਬੋਲਟ ਤੇ ਸਾਹਮਣੇ ਤੱਕਾਂਗੇ ਪਾਸੇ ਗੰਪੀਰਪੁਰਿਆ ਤੇ ਦੂਜੇ ਪਾਸੇ ਬੁਲਟ ਉਹ ਧੁੱਕ ਧੁੱਕ ਹੋ ਗਈ ਮਿੱਤਰੋ ਨੰਬਰ ਇਹ ਬੁਲਟ ਆਪਣੀ ਟੀਮ ਲਈ ਜੋੜ ਗਿਆ ਚੱਲ ਇੱਕ ਉੱਪਰ ਬਾ ਵਾ ਨੰਬਰ ਆ ਰੇਡਰ ਦਾ ਸੁਣੋ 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 ਹਰੀਪਲੇ ਰਹਿੰਦਾ ਹੈ ਇੱਕ ਰੀਪਲੇ ਰਹਿੰਦਾ ਜੀ ਉਹਦਾ ਡਿਸੀਜਨ ਜੇ ਹੋਣਾ ਉਹ ਕੋਈ ਨਾ ਇੱਧਰ ਇੱਕ ਤਾਂ ਆ ਗਿਆ ਦੂਜਾ ਰਹਿੰਦਾ ਹੈ ਲਵਲੀ ਇੱਕ ਰੀਪਲੇ ਦਾ ਡਸੀਦਾਂ ਜੇ ਰਹਿੰਦਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਅਰਦਲਟ ਕਿਹੜਾ ਜਾਨ ਲੱਗਿਆ ਕਿਤੇ ਕੋਈ ਗੱਲ ਨਹੀਂ ਸਬਰ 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 ਪੇਸ਼ੈਂਸ ਪੇਸ਼ੈਂਸ ਜ਼ਰੂਰੀ ਹੈ ਆਰਾਮ ਨਾਲ ਕੋਈ ਗੱਲ ਨਹੀਂ ਡਸੀਦਾਂ ਦਾ ਜਿਹੜੇ ਨੰਬਰ ਆ ਗਏ ਤਾਂ ਆ ਗਏ ਕਾਪੀ ਦੇ ਦੋ ਲਿਖੇਗੇ ਉਹ ਲਿਖੇਗੇ ਜਿਹੜੇ ਤੁਸੀਂ ਲੈ ਲੇ ਉਹ ਤੁਹਾਡੀ ਨਹੀਂ ਜਿਹੜੇ ਉਹਨਾਂ ਨੇ ਲੈ ਲੇ ਉਹ ਉਹਨਾਂ ਦੀ ਹੈ ਇਹ ਹੋਲਡ ਵਾਲਾ ਨੰਬਰ ਦੱਸੋ ਜੀ ਤੇ ਨੋਟ ਕਰੋ ਹੋਲਡ ਤੋਂ ਬਣਾ ਨੰਬਰ ਜਿਹੜੇ 14 ਨੰਬਰ ਕ੍ਰਾਸ ਹੋਉਂਦੇ ਆ ਸਾਡੇ 14 ਨੰਬਰ ਜਿਹੜੇ ਮੈਂ ਬਤਾਲ ਦਿਆ 14 14 ਮਹਿਮਬਾਹ ਹੁਣ ਬਜਰੀ ਕਬੱਡੀ ਦੀ ਟੀਮਾਂ ਆ ਜਾਣ ਇੱਕ ਲੋਡ ਕਰੋ 18 ਮਾਰਚ ਜਿਹੜੇ ਮੋਗੇ ਦੀ ਧਰਤੀ ਆ ਪਿੰਡ ਰਾਮਾ ਮੇਰੇ ਵੀਰੋ ਬਹੁਤ ਵੱਡਾ ਕਬੱਡੀ ਕੈਂਪ ਹੋਣ ਜਾ ਰਿਹਾ ਜਰਨੈਲ ਸਿੰਘ ਚੈਲਾ ਸਰਪੰਚ ਨਾਲ ਸਤਵੀਰ ਮਲਦੂਰਾ ਆਸਟ੍ਰੇਲੀਆ ਨਾਲ ਦੀਪ ਪਟੱਲੇ ਵਾਲੀ ਐ ਮਨਦੀਪ ਕਲਵੰਤ ਸੁਨਰੂ ਅਮਰੀਕਾ ਵਾਲੇ ਐ ਪਹਿਲਾ ਨਾਮ 2.5 ਲੱਖ ਦੂਜਾ ਨਾਮ 2 ਲੱਖ ਹੋਵੇਗਾ ਵੈਸਟਾ ਨੂੰ ਜਾਮੇ ਦੇ ਇਹ 15 ਮੋਟਰਸਾਈਕਲ ਦਿੱਤੇ ਜਾਣੇ ਮੇਰੇ ਵੀਰੋ ਲੋੜ ਕਰੋ ਵੈਸਟਾ ਲਈ ਜਾਮੇ ਨੇ ਟਾਪ ਕਲਾਸ ਮੋਟਰਸਾਈਕਲ ਦਿੱਤੇ ਜਾਣਗੇ ਪਹਿਲਾ ਨਾਮ 2.5 ਲੱਖ ਦੂਜਾ 2 ਪਿੰਡ ਰਾਮਾ ਜਿਹੜੇ ਮੋਗੇ ਦੀ ਧਰਤੀ ਆ ਆ ਗਏਗਾ ਲੋਟ ਕਰਿਓ ਜੀ 65 ਕਿਲੋ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆਜੋ 65 ਕਿਲੋ ਦੇ ਫਾਈਨਲ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆਜੋ ਤੈਦ ਲੋ ਸਾਰੇ ਅਰਾ ਪਰ ਕੇ ਦਰਸ਼ਕਾਂ ਦਾ ਧੰਨਵਾਦ ਕਰਦੇ ਆ ਸਾਰੇ ਖਿਡਾਰੀਆਂ ਦਾ ਸਾਰੀ ਕਮੇਟੀ ਦਾ ਤੈਦ ਲੋ ਧੰਨਵਾਦ ਕਰਦੇ ਆ ਮੇਰੇ ਵੀਰੋ ਬਹੁਤ ਵੱਡਾ ਉਤਮ ਜਿਹੜਾ ਬਹੁਤ ਵੱਡਾ ਸਾਡੇ ਭਰਾਵਾਂ ਨੇ ਪ੍ਰਚਾਲਾ ਕੀਤਾ 22 ਤਰੀਕ ਜਿਹੜੀ ਪੰਤਵਾ ਦੇ ਕਬੱਡੀ ਕੱਪ ਦੀ ਹੈ ਭਾਈ ਕੁਲਜੀਤ ਸਰਮਾ ਤੇ ਦਲਜੀਤ ਘਮਾੜੀ ਤੇ ਸਾਡੇ ਪ੍ਰਿੰਦਰ ਚੈਪਟਰ ਸਾਹਮਣੇ ਸੱਦੇ ਦੇ ਰਿਹਾ ਜਿੱਤੇ ਚਾਰ ਟੀਮਾਂ ਜਿਹੜੀਆਂ ਮਾਦਾ ਮਾਲਵਾ ਦੋਆਬਾ ਤੇ ਹਰਿਆਣੇ ਦੀਆਂ ਖੇਡਣਗੀਆਂ ਤੇ ਉਧਰੋਂ ਸਾਡੇ ਕੇਜੀ ਬਿਰਕ ਭਾਈ ਸੁਦੀਕੁਰੀ ਸੱਦੇ ਜਿੱਦਾਂ ਭਾਈ ਜਿਹੜਾ ਮੇਰੇ ਵੀਰੋ ਕਲਾਉਦੀ ਦੀ ਧਰਤੀ ਦੇ ਬੈਟੇ ਪੁਰੀ ਉਹਨਾਂ ਵੱਲੋਂ ਆਹਮਣੇ ਹੋਈ ਆਹਮਣੇ ਮੈਦਾਨੋਂ ਵੱਲੋਂ ਸੱਦਾ ਕਲਾਉ